ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ। ਲਓ ਜੀ, ਆਪਣੇ ਬੁਟੀਕ ਤੋਂ ਜਿਹੜੇ ਅੱਜ ਸੂਟ ਰੈਡੀ ਹੋਇਆ ਹਨਾ, ਫਿਨਿਸ਼ਿੰਗ ਪੱਟੀ ਲਾ ਕੇ ਅਸੀਂ ਸੂਟ ਰੈਡੀ ਕੀਤੇ ਆ। ਤੇ ਜਿੱਦਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੇ ਆ ਹਨਾ, ਫਿਨਿਸ਼ਿੰਗ ਪੱਟੀ ਲੱਗ ਕੇ ਸੂਟ ਬਣ ਰਹੇ ਆ, ਦੁਪੱਟੇ ਵੀ ਬਣ ਰਹੇ ਆ। ਉਹ ਆਪਾਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਨ ਲੱਗੇ ਆ ਵੀ ਅਸੀਂ ਕਿੱਦਾਂ ਦੇ ਜਿਹੜੇ ਹੈਗੇ ਸੂਟ, ਹੈਂਡ ਵਰਕ ਸੂਟ ਤਿਆਰ ਕੀਤੇ ਆ ਹਨਾ। ਐਵੇਂ ਦੇ ਸੂਟ ਤੁਸੀਂ ਸਾਡੇ ਕੋਲੋਂ ਹੈਂਡ ਵਰਕ ਦੇ ਤਿਆਰ ਵੀ ਕਰਵਾ ਸਕਦੇ ਹੋ। ਤੇ ਅਸੀਂ ਆਪਾਂ ਆਪਣੇ ਬੁਟੀਕ ਤੇ thread work, hand work, needle work, ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਨੇ ਵਰਕ ਆਪਾਂ ਤਿਆਰ ਕਰਵਾਉਣੇ ਆ। ਤੁਸੀਂ ਜਦੋਂ ਮਰਜ਼ੀ ਸਾਡੇ ਕੋਲੋਂ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Barnala road ਦੇ ਉੱਪਰ ਹੈ ਜੀ। ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਬੋਰਡ ਬਣਿਆ, ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈ ਜੀ। ਤੁਸੀਂ ਜਦੋਂ ਮਰਜ਼ੀ ਸਾਡੇ ਕੋਲ ਜਿਹੜਾ ਹੈਗਾ ਵਿਜ਼ਿਟ ਕਰ ਸਕਦੇ ਹੋ। ਚਲੋ ਜੀ, ਆਪਾਂ ਕਰਦੇ ਹਾਂ ਸ਼ੁਰੂ। ਲਓ ਜੀ, ਇਹ ਆਪਣਾ ਸੂਟ ਹੈਗਾ ਆ, ਦੇਖੋ ਵੈਲਵਟ ਦਾ ਸੂਟ ਹੈਗਾ। ਇਹਦੇ ਉੱਪਰ ਜਿਹੜਾ ਸਾਰਾ ਹੈਂਡ ਵਰਕ ਦਾ ਤੇ ਦਬਕੇ ਦਾ ਕੰਮ ਹੋਇਆ ਹੋਇਆ, ਹੈਂਡ ਵਰਕ ਕੰਮ ਹੋਇਆ ਹੋਇਆ, ਦਬਕਾ ਵਰਕ, ਸਿੱਪੀ ਵਰਕ, ਕੱਟ ਦਾਣਾ ਤੇ ਸਾਰਾ ਜਿਹੜਾ ਹੈਗਾ ਇਹਦੇ ਉੱਤੇ ਵਰਕ ਹੋਇਆ ਹੋਇਆ। ਦੇਖੋ ਕਿਸ ਤਰ੍ਹਾਂ ਆਪਾਂ ਨੇ ਇਹਦੀ ਸਿਲਾਈ ਕੀਤੀ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹਦੇ ਵਿੱਚ ਆਪਾਂ ਨੇ ਲਾਈਨਿੰਗ ਲਾਈ ਹੈ ਜੀ, ਇਕੱਲੇ ਗੋਡਿਆਂ ਗੋਡਿਆਂ ਦੇ ਵਿੱਚ ਸਲਵਾਰ ਦੇ ਲਾਈਨਿੰਗ ਲਾਈ ਹੈ, ਕਮੀਜ਼ 'ਚ ਫੁੱਲ ਲਾਈ ਹੈ, ਨੀਚੇ ਆਪਾਂ ਨੇ ਇਹ ਵਾਲੀ ਲੈਸ ਲਾਈ ਹੈ। ਭੈਣ ਕਹਿ ਕੇ ਗਏ ਸੀਗੇ ਕਿ ਨਾਲ ਮੈਚ ਕਰਦੀ ਇੱਦਾਂ ਲੈਸ ਲਗਾ ਦਿਓ ਤੁਸੀਂ। ਤੇ ਦੇਖੋ ਫਿਨਿਸ਼ਿੰਗ ਪੱਟੀ ਲਾਈ ਹੈ ਆਪਾਂ ਨੇ, ਚਾਕਾਂ ਦੇ ਉੱਪਰ ਆਪਾਂ ਨੇ ਫਿਨਿਸ਼ਿੰਗ ਪੱਟੀ ਲਾਈ ਹੈ। ਇਸ ਤਰ੍ਹਾਂ ਜਿਹੜਾ ਹੈਗਾ ਕਮੀਜ਼ ਤਿਆਰ ਕਰਿਆ। ਬਾਹਾਂ ਜਿਹੜੀਆਂ ਹੈਗੀਆਂ ਨੇ ਬੈਲ ਸਟਾਈਲ ਬਾਹਾਂ ਕਰੀਆਂ ਨੇ ਜੀ, ਪਾਕਿਸਤਾਨੀ ਬਾਜੂ ਆ ਦੇਖੋ ਇਸ ਤਰ੍ਹਾਂ। ਤੇ ਜਿਹੜਾ ਹੈਗਾ ਬਾਹਾਂ ਤੇ ਵੀ ਆਪਾਂ ਨੇ ਇਹ ਵਾਲੀ ਮੂਹਰੇ ਲੈਸ ਲਗਾਈ ਹੈ। ਪਿੱਛੇ ਗਲੇ ਤੇ ਆਪਾਂ ਨੇ ਜਿਹੜੇ ਹੈਗੇ ਨੇ ਲਟਕਣ ਲਾਏ ਆ ਜੀ, ਆ ਦੇਖੋ ਮੈਚ ਕਰਦੇ ਇਹਦੇ ਨਾਲ, ਵਰਕ ਨਾਲ ਮੈਚ ਕਰਦੇ ਇਹ ਵਾਲੇ ਆਪਾਂ ਨੇ ਲਟਕਣ ਲਾਏ ਆ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਤੇ ਇਸ ਤਰ੍ਹਾਂ ਜਿਹੜਾ ਹੈਗਾ ਇਹਨਾਂ ਦੀ ਸ਼ਰਟ ਬਣਾਈ ਹੈ। ਇਹ ਜਿਹੜਾ ਹੈਗਾ ਜੀ ਨਾਲ ਸਲਵਾਰ ਹੈ ਜਿਹੜੀ, ਦੇਖੋ ਸਲਵਾਰ ਦੇ ਜਿਹੜੀ ਆਪਣੇ ਇਸ ਤਰ੍ਹਾਂ ਮੂਹਰੀ ਦੇ ਉੱਪਰ ਵਰਕ ਹੈ। ਇਹ ਵਰਕ ਅਸੀਂ ਕੱਟ ਕੇ ਲਾਇਆ ਹੈਗਾ, ਕਿਉਂਕਿ ਇੱਧਰ ਵੀ ਆਪਾਂ ਲੈਸ ਪਾ ਕੇ ਫਿਨਿਸ਼ਿੰਗ ਦੇਤੀ, ਨੀਚੇ ਵੀ ਇਹ ਆਪਣੇ ਸਮੋਸਾ ਲੈਸ ਦੇ ਨਾਲ ਜਿਹੜੀ ਹੈਗੀ ਸਾਰੀ ਫਿਨਿਸ਼ਿੰਗ ਦਿੱਤੀ ਹੋਈ ਹੈ। ਮੂਹਰੀ ਦੇ ਉੱਪਰ ਕੱਟ ਕੇ ਲਾਇਆ, ਕਿਉਂਕਿ ਜਿੱਦਾਂ ਮੂਹਰੀ ਦਾ ਅਲੱਗ ਡਿਜ਼ਾਈਨ ਦਿੱਤਾ ਹੋਇਆ ਸੀਗਾ, ਉਸ ਤਰ੍ਹਾਂ ਗੋਡਿਆਂ ਦੀ ਲੈਂਥ ਨਹੀਂ ਸੀਗੀ ਆਉਂਦੀ। ਜਿਹੜੇ ਸ਼ਰਟ ਦੇ ਨਾਲੋਂ ਗੋਡੇ ਲਹੇ ਸੀਗੇ, ਕਮੀਜ਼ ਇਹ ਪੱਟ ਲਏ ਸੀਗੇ, ਫਿਰ ਆਪਾਂ ਨੇ ਪੱਟੀ ਅਲੱਗ ਕੱਟ ਕੇ ਲਾਤੀ। ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਸਲਵਾਰ ਵੀ। ਵੈਸੇ ਸਲਵਾਰ ਉਹਨਾਂ ਨੇ ਸਟੇਟ ਬਣਵਾਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਜੀ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ, ਇਹ ਟਿਸ਼ੂ ਔਰਗੰਜਾ ਦਾ ਹਨਾ ਸੂਟ ਹੈਗਾ ਆ।
ਤੇ ਇਹ ਸੂਟ ਬਣਾਇਆ ਸਾਡੇ ਮਾਸਟਰ ਜੀ ਨੇ। ਅੱਗੇ ਇਹਨਾਂ ਦੇ ਸਾਰੇ ਸੂਟ ਜਿਹੜੇ ਹੈਗੇ ਮੈਂ ਬਣਾਉਣੀ ਆ, ਇਹ ਸੂਟ ਉਹਨਾਂ ਨੇ ਬਣਾਇਆ। ਦੇਖਦੇ ਆ, ਚੈੱਕ ਕਰਦੇ ਆ ਪਾ ਕੇ ਵੀ ਉਹਨਾਂ ਨੂੰ ਕਿਵੇਂ ਦਾ ਲੱਗਿਆ। ਇਹ ਮਾਸਟਰ ਜੀ ਨੇ ਬਣਾਇਆ ਹੈਗਾ ਸੂਟ। ਤੇ ਦੇਖੋ, ਇਸ ਤਰ੍ਹਾਂ ਬਾਹਾਂ ਤੇ ਪਾਈਪਿੰਗ ਲਾਈ ਹੈਗੀ ਸਿਲਵਰ ਕਲਰ ਦੀ, ਤੇ ਚਾਕਾਂ ਤੇ ਵੀ ਆਪਾਂ ਨੇ ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਸਿਲਵਰ ਕਲਰ ਦੀ ਆਹ ਲੱਗਿਆ ਹੋਇਆ, ਮੋਤੀ ਲੱਗਿਆ ਹੋਇਆ, ਕੱਟ ਦਾਣਾ ਲੱਗਿਆ ਹੋਇਆ, ਸਿਲਵਰ ਕਲਰ ਦੀ ਟੋਨ ਹੈਗੀ ਸੀਗੀ ਸੂਟ ਦੇ ਉੱਪਰ। ਬਹੁਤ ਸੋਹਣਾ ਵਰਕ ਹੈ। ਦੇਖੋ ਵਰਕ ਕਿੰਨਾ ਸੋਹਣਾ ਹੈ, ਜਿੱਦਾਂ ਨੀਡਲ ਵਰਕ ਵੀ ਹੈਗਾ ਆ, ਥ੍ਰੈਡ ਹੈਂਡ ਵਰਕ ਵੀ ਹੈਗਾ ਆ, ਮੋਤੀ ਦਾ ਕੰਮ ਹੋਇਆ, ਕੱਟ ਦਾਣੇ ਦਾ ਕੰਮ ਹੋਇਆ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਸੋਹਣੇ ਫਲਾਵਰ ਬਣੇ ਹੋਏ ਆ। ਤੇ ਟਾਪਟਾ ਇਹਦੇ ਵਿੱਚ ਲੱਗਿਆ ਹੋਇਆ ਜੀ ਸ਼ਰਟ ਦੇ ਵਿੱਚ, ਜਿੱਦਾਂ ਇਹਦੇ ਵਿੱਚ ਪਤਾ ਹੀ ਹੈ ਨਾ, ਟਾਪਟਾ ਹੀ ਲੱਗਦਾ। ਤੇ ਇਸ ਤਰ੍ਹਾਂ ਜਿਹੜਾ ਹੈਗਾ ਉਹਨਾਂ ਦਾ ਸੂਟ ਤਿਆਰ ਹੋਇਆ। ਸਲਵਾਰ ਉਹਨਾਂ ਦੀ ਅਸੀਂ ਸਿੰਪਲ ਰੱਖੀ ਹੈ, ਪਿਓਰ ਦੀ ਸਲਵਾਰ ਹੈਗੀ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ ਕਟਰਾਈ ਦਾ ਸੂਟ ਹੈ। ਇਹ ਆਪਣੇ ਕੋਲੋਂ ਹੀ ਸੇਲ ਹੋਇਆ ਹੋਇਆ ਸੂਟ ਹੈ। ਆਹ ਦੇਖੋ, ਬਾਕੀ ਸੂਟ ਆਪਾਂ ਨੇ ਸਿੰਪਲ ਬਣਾਏ ਹੈ ਤੇ ਬਾਕੀ ਸੂਟ ਸਿੰਪਲ ਬਣਾਇਆ। ਉਹਨਾਂ ਨੇ ਫਿਟਿੰਗ ਚੈੱਕ ਕਰ ਲਈ। ਇਹ ਵੀ ਕਿਸੇ ਦੇ ਬਾਹਰੋਂ ਆਏ ਹੋਏ ਆ, ਉਹਨਾਂ ਦੇ ਸੂਟ ਹੈਗੇ ਆ, ਤੇ ਪਹਿਲੀ ਵਾਰ ਆਪਾਂ ਨੇ ਉਹਨਾਂ ਦੇ ਸੂਟ ਬਣਾਇਆ। ਜਿਹੜੀ ਬਾਂਹ ਹੈਗੀ ਹੈ, ਆ ਦੇਖੋ, ਕਫ ਵਾਲੀ ਬਣਾਈ ਹੈ ਆਪਾਂ ਨੇ, ਇਸ ਤਰ੍ਹਾਂ ਬਟਨ ਲਾ ਕੇ, ਵਲ ਪਾ ਕੇ ਕਫ ਲਾਇਆ, ਜਿੱਦਾਂ ਕਿ ਉਹਨਾਂ ਦੀ ਚੋਇਸ ਸੀਗੀ ਕਿ ਕਫ ਵਾਲੀਆਂ ਸਲੀਵਸ ਬਣਾਈਆਂ ਜਾਣ। ਤੇ ਕਿਉਂਕਿ ਮੋਟਾ ਸੂਟ ਹੈ, ਉਹਨਾਂ ਨੇ ਬਾਹਰ ਪਾਉਣਾ ਹੈ ਨਾ, ਬਾਹਰ ਤਾਂ ਹੁਣ ਜਿੱਦਾਂ ਪਤਾ ਹੀ ਹੈ ਠੰਡ ਹੀ ਹੈਗੀ, ਸਰਦੀ ਦਾ ਮੌਸਮ, ਮਤਲਬ ਕਿ ਠੰਡ ਦਾ ਮੌਸਮ ਹੀ ਰਹਿੰਦਾ ਹੈ ਨਾ। ਤੇ ਉਸ ਹਿਸਾਬ ਨਾਲ ਆਪਾਂ ਨੇ ਦੇਖੋ ਇਸ ਤਰ੍ਹਾਂ ਮੈਂ ਬਟਨ ਲਾ ਕੇ, ਜਿੱਦਾਂ ਬਾਂਹ ਆਪਾਂ ਉੱਪਰ ਵੀ ਕਰ ਸਕਦੇ ਹਾਂ, ਇੱਥੇ ਆਪਾਂ ਨੇ ਬਟਨ ਲਗਾਇਆ, ਕਫ ਵਾਲੀਆਂ ਬਾਹਾਂ ਤਿਆਰ ਕਰੀਆਂ ਨੇ ਜੀ। ਬਾਕੀ ਆਪਾਂ ਨੇ ਸਿੰਪਲ ਰੱਖਿਆ, ਕਿਉਂਕਿ ਆਲ ਓਵਰ ਸੁਪਰ ਸੂਟ ਹੈ, ਜ਼ਿਆਦਾ ਕੁਛ ਜਿਹੜਾ ਹੈਗਾ ਲਾਇਆ ਹੋਇਆ ਨਹੀਂ ਵੀ ਵਧੀਆ ਲੱਗਦਾ, ਸਿੰਪਲ ਜਿਹਾ ਸੂਟ ਹੈ। ਸਲਵਾਰਾਂ ਜਿੱਦਾਂ ਉਹਨਾਂ ਨੇ ਹੈਵੀ ਕਰਵਾਈਆਂ ਨੇ, ਸਲਵਾਰਾਂ ਉਹਨਾਂ ਨੇ ਹੈਵੀ ਰਖਵਾਈਆਂ ਨੇ ਜਿੰਨੇ ਵੀ ਉਹਨਾਂ ਦੇ ਸੂਟ ਸਿਉਂਤੇ ਆ। ਤੇ ਜਿਵੇਂ ਤੁਸੀਂ ਐਵੇਂ ਦਾ ਵੀ ਹੈਂਡ ਵਰਕ ਤਿਆਰ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਕਰਵਾ ਸਕਦੇ ਹੋ ਜੀ। ਆ ਦੇਖੋ ਕਿੰਨਾ ਸੋਹਣਾ ਹੈਂਡ ਵਰਕ ਹੋਇਆ ਹੋਇਆ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਜਿਹੋ ਜਿਹਾ ਮਰਜ਼ੀ ਸਾਡੇ ਕੋਲੋਂ ਹੈਂਡ ਵਰਕ ਦਾ ਜਿਹੜਾ ਹੈਗਾ ਕੰਮ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਪੀਸ ਤਿਆਰ ਹੋਇਆ ਹੋਇਆ ਹੈ। ਆਪਾਂ ਜਿਹੜੇ ਹੈਗੇ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਆਪਣੇ ਬੁਟੀਕ ਤੇ ਥ੍ਰੈਡ ਵਰਕ, ਹੈਂਡ ਵਰਕ, ਹਰ ਇੱਕ ਤਰ੍ਹਾਂ ਦਾ ਵਰਕ ਜਿਹੜਾ ਹੈਗਾ ਅਸੀਂ ਤਿਆਰ ਕਰਵਾ ਕੇ ਦਿੰਦੇ ਹਾਂ ਸੂਟ। ਦੁਪੱਟੇ ਵਗੈਰਾ ਨਾਲ ਰੈਡੀ ਕਰਵਾਉਣੇ ਆ ਤੁਸੀਂ ਹੈ ਨਾ, ਲੈਸਿਜ ਲਾ ਕੇ ਫਿਨਿਸ਼ਿੰਗ ਦੇ ਕੇ ਦੁਪੱਟਿਆਂ ਨੂੰ, ਤੇ ਜਿੱਦਾਂ ਮਰਜ਼ੀ ਤੁਸੀਂ ਇਹ ਵਾਲੇ ਸਾਡੇ ਤੋਂ ਸੂਟ ਲੈ ਸਕਦੇ ਹੋ। ਦੇਖੋ ਅੱਜ ਆਪਾਂ ਨੇ ਇਹ ਵਾਲੀ ਡਰੈਸ ਤਿਆਰ ਕਰੀ ਹੈ ਜੀ, ਇੱਕ ਕਲੀਆਂ ਵਾਲੀ ਫਰਾਕ ਤਿਆਰ ਕਰੀ ਹੈ ਆਪਣੇ ਬੁਟੀਕ ਤੋਂ। ਦੇਖੋ ਬਹੁਤ ਜ਼ਿਆਦਾ ਘੇਰਾ ਹੈ। ਇਹ ਵੀ ਜਿੱਦਾਂ ਆਪਾਂ ਕਹਿ ਲਈਏ ਭੈਣ ਨੇ ਵੀਡੀਓ ਸੈਂਡ ਕਰੀ ਸੀਗੀ, ਆਪਾਂ ਨੇ ਉਹਦੇ ਹਿਸਾਬ ਨਾਲ ਬਣਾਈ ਹੈ। ਲੈਂਥ ਨਹੀਂ ਉਹਨਾਂ ਨੇ ਜ਼ਿਆਦਾ ਰਖਾਈ ਜੀ, ਉਨਤਾਲੀ ਇੰਚ ਲੈਂਥ ਰਖਵਾਈ ਹੈ। ਜਿੱਦਾਂ ਕਿ ਹੁਣ ਥੋੜ੍ਹੀਆਂ ਜਿਹੀਆਂ ਸ਼ਾਰਟ ਫਰਾਕਾਂ ਪਾਉਂਦੇ ਆ ਹਨਾ, ਪਾਕਿਸਤਾਨੀ ਸਲਵਾਰ ਦੇ ਨਾਲ ਕਰੀ ਹੈ। ਆਹ ਦੇਖੋ ਇਸ ਤਰ੍ਹਾਂ ਜਿਹੜੀ ਹੈਗੀ ਸਟੇਟ ਸਲਵਾਰ ਕਰੀ ਹੈ, ਫੁੱਲ ਲਾਈਨਿੰਗ ਸੂਟ ਹੈਗਾ ਉਹਨਾਂ ਦਾ।
ਤੇ ਮੂਹਰੀ ਜਿਹੜੀ ਹੈਗੀ ਉਹਨਾਂ ਨੇ ਵੱਡੀ ਰਖਵਾਈ ਹੈ ਜੀ, ਬਿਲਕੁਲ ਪਤਲੀ ਮੂਹਰੀ ਹੈ। ਬਾਕੀ ਜਿਹੜੀ ਹੈਗੀ ਅੱਠ ਸਾਢੇ ਅੱਠ ਇੰਚ ਇਹਨਾਂ ਦੀ ਮੂਹਰੀ ਰਖਵਾਈ ਹੈ। ਇਹ ਦੇਖੋ, ਨੀਚੇ ਜਿਹੜੀ ਹੈਗੀ ਆਪਾਂ ਨੇ ਫਿਨਿਸ਼ਿੰਗ ਪੱਟੀ ਲਾਈ ਹੈ, ਨੀਚੇ ਫਿਨਿਸ਼ਿੰਗ ਪੱਟੀ ਦੇ ਨਾਲ ਇਹਨੂੰ ਜਿਹੜਾ ਹੈਗਾ ਡਿਜ਼ਾਈਨ ਕੀਤਾ ਹੈ। ਦੇਖੋ, ਇਸ ਤਰ੍ਹਾਂ ਜਿਹੜੀ ਬਾਹਰ ਪਾਈਪਿੰਗ ਕੱਢੀ ਹੈ, ਬਾਹਰ ਅੰਦਰਲੇ ਪਾਸੇ ਜਿਹੜੀ ਫਿਨਿਸ਼ਿੰਗ ਪੱਟੀ ਦੇ ਨਾਲ ਡਿਜ਼ਾਈਨ ਕੀਤਾ ਹੈ। ਜਿੰਨੀਆਂ ਕਲੀਆਂ ਸੀਗੀਆਂ, ਸਾਰੀਆਂ ਕਲੀਆਂ ਦੇ ਉੱਪਰ ਆਪਾਂ ਨੇ ਗੋਟਾ ਪੱਤੀ ਲਗਾਇਆ। ਬਾਡੀ ਜਿਹੜੀ ਹੈਗੀ ਆਪਾਂ ਨੇ ਸਲਵਾਰ ਨਾਲ ਦੀ ਲਾਈ ਹੈ ਜੀ, ਕਿਉਂਕਿ ਉਹਨਾਂ ਦਾ ਸੂਟ ਹੀ ਸੀਗਾ, ਫਰਾਕ ਨੂੰ ਜ਼ਿਆਦਾ ਕੱਪੜਾ ਲੱਗਦਾ। ਫਿਰ ਅਸੀਂ ਬਾਡੀ ਜਿਹੜੀ ਹੈਗੀ ਇਹ ਵਾਲੀ ਲਗਾਤੀ ਨਾਲ। ਇਹ ਆਪਾਂ ਨੇ ਜਿਹੜੀਆਂ ਹੈਗੀਆਂ ਬਾਹਾਂ ਲਗਾਈਆਂ ਨੇ ਉਹਨਾਂ ਦੀਆਂ, ਬਾਹਾਂ ਤੇ ਵੀ ਇਸ ਤਰ੍ਹਾਂ ਅਸੀਂ ਪੱਟੀ ਲਗਾਤੀ, ਪੱਟੀ ਲਗਾਤੀ। ਦੁਪੱਟਾ ਜਿਹੜਾ ਹੈਗਾ ਹਜੇ ਤਿਆਰ ਕਰਨ ਵਾਲਾ ਜੀ, ਦੁਪੱਟਾ ਵੀ ਇਸ ਤਰ੍ਹਾਂ ਹੀ ਗੋਟਾ ਪੱਤੀ ਲਾ ਕੇ ਦੁਪੱਟਾ ਤਿਆਰ ਹੋਊਗਾ। ਚਲੋ ਜੀ, ਦੁਬਾਰਾ ਆਪਾਂ ਤੁਹਾਨੂੰ ਆਪਣਾ ਐਡਰੈਸ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Dhuri, Kakkarwal ਚੌਂਕ ਦੇ ਵਿੱਚ ਹੈ ਜੀ, ਬਰਨਾਲਾ ਰੋਡ ਦੇ ਉੱਪਰ। ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਜਿਹੜਾ ਹੈਗਾ ਆਪੋਜ਼ਿਟ ਗਲੀ ਦੇ ਵਿੱਚ ਆਪਣਾ ਬੁਟੀਕ ਤੇ ਸਲੂਨ ਹੈਗਾ। ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ ਜੀ, ਤੇ ਬਾਕੀ ਜਦੋਂ ਮਰਜ਼ੀ ਤੁਸੀਂ ਆਪਣਾ ਉੱਪਰ ਨੰਬਰ ਚੱਲਦਾ ਹੋਊਗਾ ਹਨਾ, ਤੁਸੀਂ ਉਹਦੇ ਤੇ ਗੱਲ ਵਗੈਰਾ ਕਰ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੀਆਂ ਸਿਲਾਈ ਦੀ ਟ੍ਰੇਨਿੰਗ ਦਿੰਦੇ ਆ ਬੱਚਿਆਂ ਨੂੰ, ਸਟੂਡੈਂਟਸ ਨੂੰ ਜਿਹੜਾ ਹੈਗਾ ਸਿਲਾਈ ਦੀ ਟ੍ਰੇਨਿੰਗ ਦਿੰਦੇ ਆ, ਜਾਂ ਤੁਸੀਂ ਬਿਊਟੀਸ਼ਨ ਦੇ ਕੋਰਸ ਕਰਨੇ ਆ ਹਨਾ, ਉਹ ਵੀ ਸਾਡੇ ਕੋਲੋਂ ਕਰ ਸਕਦੇ ਹੋ। ਤੇ ਜਿਹੜੇ ਹੈਗੇ ਨੇ ਕਾਫੀ ਬੱਚੇ ਆਪਣੇ ਕੋਲੇ ਕੰਮ ਸਿੱਖ ਰਹੇ ਆ, ਕਾਫੀ ਸਿੱਖ ਕੇ ਚਲੇ ਗਏ ਤੇ ਬਹੁਤ ਵਧੀਆ ਜਿਹੜਾ ਹੈਗਾ ਬੱਚੇ ਕੰਮ ਕਰ ਰਹੇ ਆ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।